ਸੋ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਔਰ ਸਾਉਣ ਦੇ ਮਹੀਨੇ ਦੇ ਵਿੱਚ ਹਰ ਕੋਈ ਜੋ ਹੈ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ ਦੇ ਜਾਪ ਜ਼ਰੂਰ ਕਰਦਾ ਹੈ। ਕੋਈ ਫਾਸਟ ਰੱਖਦਾ ਹੈ, ਕੋਈ ਆਰਟਿਸਟ ਮੰਦਿਰ ਜਾ ਰਿਹਾ ਹੈ, ਕੋਈ ਭੋਲੇ ਬਾਬਾ ਦੇ ਦਰਸ਼ਨ ਕਰ ਰਿਹਾ ਹੈ, ਕੋਈ ਸ਼ਿਵਲਿੰਗ ਤੇ ਜਲ ਚੜਾ ਰਿਹਾ ਹੈ। ਅਸੀਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਜੋ ਸੈਲੀਬ੍ਰਿਟੀਜ਼ ਦੇ ਵੱਲੋਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਲੇਕਿਨ ਹੁਣ ਤੁਹਾਨੂੰ ਦੱਸ ਦਿੰਦੇ ਕਿ Roshan Prince ਨੇ ਇੱਕ ਥੋੜਾ ਸਮਾਂ ਪਹਿਲਾਂ ਪੋਸਟ ਜਿਹੜੀ ਹੈ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਭੋਲੇ ਬਾਬਾ ਦਾ ਕੋਈ ਭਗਤ ਭਜਨ ਜਿਹੜਾ ਉਹ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹ ਭੋਲੇ ਬਾਬਾ ਦੇ ਕਹਿ ਸਕਦੇ ਹਾਂ ਅਸੀਂ ਕਿ ਭਗਤ ਵੀ ਨੇ Roshan Prince, ਜਿਨ੍ਹਾਂ ਨੇ ਆਪਣਾ ਥੋੜੇ ਸਮੇਂ ਦੇ ਵਿੱਚ ਹੀ ਭੋਲੇ ਬਾਬਾ ਦਾ ਜਿਹੜਾ ਸ਼ਬਦ ਹੈ ਕਹਿ ਸਕਦੇ ਹਾਂ ਅਸੀਂ ਉਹ ਰਿਲੀਜ਼ ਕੀਤਾ ਔਰ ਲਿਖਿਆ ਸਾਵਨ ਕੇ ਮਹੀਨੇ ਕੀ ਹਾਰਦਿਕ ਸ਼ੁਭਕਾਮਨਾਏਂ। ਸੋ ਇਸ ਤੋਂ ਇਲਾਵਾ ਅਗਰ ਗੱਲ ਕਰੀਏ Roshan Prince ਦੀ, ਤਾਂ Roshan Prince ਨੇ ਬਹੁਤ ਜ਼ਿਆਦਾ Devotional ਗੀਤ ਜਿਹੜੇ ਨੇ ਇੰਡਸਟਰੀ ਨੂੰ ਦੇ ਦਿੱਤੇ ਨੇ ਆਲਰੇਡੀ, ਔਰ ਇੱਕਦਮ ਗਾਣਿਆਂ ਤੋਂ Devotional ਗਾਣਿਆਂ ਵੱਲ ਜਾਣ ਦੇ ਪਿੱਛੇ Roshan Prince ਦਾ ਕੀ ਕਾਰਨ ਰਿਹਾ, ਇਸ ਦੇ ਬਾਰੇ ਕੋਈ ਵੀ ਹਜੇ ਸਾਡੇ ਕੋਲ ਅਪਡੇਟ ਨਹੀਂ ਹੈ। ਲੇਕਿਨ ਯੈਸ, ਕਿਉਂਕਿ Devotional ਗੀਤ ਜਿਹੜੇ ਨੇ ਉਹ ਬਹੁਤ ਘੱਟ ਕਰਦੇ ਨੇ ਆਰਟਿਸਟ, ਸੋ Roshan Prince ਨੇ ਕੁਝ ਅਲੱਗ ਕਰਨ ਦਾ ਸੋਚਿਆ, ਕਿਉਂਕਿ ਜਿੱਦਾਂ ਅਸੀਂ ਦੇਖਿਆ ਸੀਗਾ ਕਿ ਆਵਾਜ਼ ਪੰਜਾਬ ਦੀ ਦੇ ਵਿੱਚੋਂ ਜਿੱਤ ਕੇ, ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚੋਂ ਜਿੱਤ ਕੇ, ਬਹੁਤ ਸਾਰੇ Punjabi Music Industry ਨੂੰ ਗੀਤ ਦੇਣ ਵਾਲੇ Roshan Prince ਨੇ ਇੰਡਸਟਰੀ ਨੂੰ ਫਿਲਮਾਂ ਵੀ ਦਿੱਤੀਆਂ ਨੇ। ਸੋ ਬਾਅਦ ਵਿੱਚ Devotional ਗੀਤਾਂ ਵੱਲ ਰੁੱਖ ਕਰਨ ਵਾਲੇ Roshan Prince ਨੇ ਹੁਣ ਸਾਉਣ ਦੇ ਮਹੀਨੇ ਨੂੰ ਧਿਆਨ 'ਚ ਰੱਖਦੇ ਹੋਏ ਭੋਲੇ ਬਾਬਾ ਦਾ ਇੱਕ ਭਜਨ ਜਿਹੜਾ ਉਹ ਰਿਲੀਜ਼ ਕੀਤਾ ਔਰ ਹਰ ਕੋਈ ਪਸੰਦ ਕਰ ਰਿਹਾ ਉਸ ਚੀਜ਼ ਨੂੰ। ਸੋ ਤੁਸੀਂ ਵੀ ਉਹਨਾਂ ਦੇ ਇੰਸਟਾਗ੍ਰਾਮ ਹੈਂਡਲ ਤੇ ਜਾਂ ਫਿਰ YouTube channel ਤੇ ਜਾ ਕੇ ਦੇਖ ਸਕਦੇ ਹੋ ਕਿ ਉਹਨਾਂ ਨੇ ਜਿਹੜਾ ਭਜਨ ਰਿਲੀਜ਼ ਕੀਤਾ ਹੈ ਉਹ ਕਿੰਨਾ ਵਧੀਆ ਔਰ ਕਿੰਨਾ ਸਕੂਨ ਦੇ ਰਿਹਾ ਰੂਹ ਨੂੰ। ਇਸ ਤੋਂ ਇਲਾਵਾ ਉਹਨਾਂ ਦੀਆਂ ਸ਼ਿਵਲਿੰਗ ਦੀਆਂ ਪੋਸਟਾਂ ਵੀ ਅਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਔਰ ਧਾਰਮਿਕ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ, ਧਾਰਮਿਕ ਗੱਲਾਂ ਕਰਦੇ ਨੇ Roshan Prince. ਉਹਨਾਂ ਨੇ ਇੱਕਦਮ ਜੋ ਹੈ ਆਪਣਾ ਰੁੱਖ ਹੀ ਜਿਹੜਾ Devotional ਚੀਜ਼ਾਂ ਵੱਲ ਕਰ ਲਿਆ। ਸੋ ਤੁਸੀਂ ਦੇਖ ਸਕਦੇ ਹੋ ਕਿ Roshan Prince ਸ਼ਿਵਲਿੰਗ ਤੇ ਜਲ ਵੀ ਚੜਾ ਰਹੇ ਨੇ, ਇਸ ਤੋਂ ਇਲਾਵਾ ਭਜਨ ਕੀਰਤਨ ਵੀ ਕਰਦੇ ਨੇ। ਮਤਲਬ ਉਹਨਾਂ ਦਾ ਕਹਿਣ ਦਾ ਕਿ ਉਹਨਾਂ ਨੇ ਸ਼ੋਜ਼ ਬੰਦ ਕਰਕੇ Devotional ਜਿਹੜੇ ਫੰਕਸ਼ਨਸ ਹੁੰਦੇ ਨੇ, ਰਿਲੀਜੀਅਸ ਫੰਕਸ਼ਨਸ ਹੁੰਦੇ ਨੇ, ਉਹਨਾਂ ਦੇ ਵਿੱਚ ਆਪਣੀ ਵੋਕਲ ਨੂੰ ਅੱਗੇ ਕੰਟੀਨਿਊ ਕੀਤਾ ਵੋਕਲ ਦੇ ਨਾਲ, ਔਰ ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ ਔਰ ਬਹੁਤ ਜ਼ਿਆਦਾ ਜਿਹੜੀ ਇਸ ਚੀਜ਼ ਦੀ ਡਿਮਾਂਡ ਚੱਲ ਰਹੀ ਹੈ। ਔਰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿਆਂ ਕਿ Roshan Prince ਦੀ ਕੈਨੇਡਾ ਦੇ ਵਿੱਚ ਇੱਕ ਮਿਊਜ਼ਿਕ ਕੰਪਨੀ ਵੀ ਆ, ਜਿੱਥੇ ਉਹ ਬੱਚਿਆਂ ਨੂੰ ਮਿਊਜ਼ਿਕ ਸਿਖਾਉਂਦੇ ਨੇ, ਔਰ ਇਹ ਵੀ ਉਪਰਾਲਾ ਜਿਹੜਾ Roshan Prince ਨੇ ਬੱਚਿਆਂ ਦੇ ਫਿਊਚਰ ਨੂੰ ਧਿਆਨ 'ਚ ਰੱਖ ਕੇ ਹੋਏ ਕੀਤਾ, ਕਿਉਂਕਿ ਬਹੁਤ ਸਾਰੇ ਪਲੇਟਫਾਰਮਸ ਤੋਂ ਲੋਕ ਵਾਂਝੇ ਰਹਿ ਜਾਂਦੇ ਨੇ। ਸੋ ਆਰਟਿਸਟ ਜਿਹੜੇ ਨੇ ਇੱਦਾਂ ਦੇ ਉਪਰਾਲੇ ਕਰਦੇ ਨੇ ਸੋ that ਜਿਹੜੇ ਟੈਲੈਂਟ ਨੇ ਉਹ ਵੇਸਟ ਨਾ ਹੋਣ, ਚਾਹੇ ਉਹ ਇੰਡੀਆ ਦੇ ਨੇ ਚਾਹੇ ਇੰਡੀਆ ਤੋਂ ਬਾਹਰ ਦੇ ਨੇ। ਸੋ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਔਰ ਸਾਉਣ ਦੇ ਮਹੀਨੇ ਦੇ ਵਿੱਚ ਹਰ ਕੋਈ ਜੋ ਹੈ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ ਦੇ ਜਾਪ ਜ਼ਰੂਰ ਕਰਦਾ ਹੈ। ਕੋਈ ਫਾਸਟ ਰੱਖਦਾ ਹੈ, ਕੋਈ ਆਰਟਿਸਟ ਮੰਦਿਰ ਜਾ ਰਿਹਾ ਹੈ, ਕੋਈ ਭੋਲੇ ਬਾਬਾ ਦੇ ਦਰਸ਼ਨ ਕਰ ਰਿਹਾ ਹੈ, ਕੋਈ ਸ਼ਿਵਲਿੰਗ ਤੇ ਜਲ ਚੜਾ ਰਿਹਾ ਹੈ। ਅਸੀਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਜੋ ਸੈਲੀਬ੍ਰਿਟੀਜ਼ ਦੇ ਵੱਲੋਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਲੇਕਿਨ ਹੁਣ ਤੁਹਾਨੂੰ ਦੱਸ ਦਿੰਦੇ ਕਿ Roshan Prince ਨੇ ਇੱਕ ਥੋੜਾ ਸਮਾਂ ਪਹਿਲਾਂ ਪੋਸਟ ਜਿਹੜੀ ਹੈ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਭੋਲੇ ਬਾਬਾ ਦਾ ਕੋਈ ਭਗਤ ਭਜਨ ਜਿਹੜਾ ਉਹ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹ ਭੋਲੇ ਬਾਬਾ ਦੇ ਕਹਿ ਸਕਦੇ ਹਾਂ ਅਸੀਂ ਕਿ ਭਗਤ ਵੀ ਨੇ Roshan Prince, ਜਿਨ੍ਹਾਂ ਨੇ ਆਪਣਾ ਥੋੜੇ ਸਮੇਂ ਦੇ ਵਿੱਚ ਹੀ ਭੋਲੇ ਬਾਬਾ ਦਾ ਜਿਹੜਾ ਸ਼ਬਦ ਹੈ, ਕਹਿ ਸਕਦੇ ਹਾਂ ਅਸੀਂ, ਉਹ ਰਿਲੀਜ਼ ਕੀਤਾ ਔਰ ਲਿਖਿਆ "ਸਾਵਨ ਕੇ ਮਹੀਨੇ ਕੀ ਅ, ਹਾਰਦਿਕ ਸ਼ੁਭਕਾਮਨਾਏਂ।" ਸੋ ਇਸ ਤੋਂ ਇਲਾਵਾ ਅਗਰ ਗੱਲ ਕਰੀਏ Roshan Prince ਦੀ, ਤਾਂ Roshan Prince ਨੇ ਬਹੁਤ ਜ਼ਿਆਦਾ Devotional ਗੀਤ ਜਿਹੜੇ ਨੇ ਇੰਡਸਟਰੀ ਨੂੰ ਦੇ ਦਿੱਤੇ ਨੇ ਆਲਰੇਡੀ, ਔਰ ਇੱਕਦਮ ਗਾਣਿਆਂ ਤੋਂ Devotional ਗਾਣਿਆਂ ਵੱਲ ਜਾਣ ਦੇ ਪਿੱਛੇ Roshan Prince ਦਾ ਕੀ ਕਾਰਨ ਰਿਹਾ, ਇਸ ਦੇ ਬਾਰੇ ਕੋਈ ਵੀ ਹਜੇ ਸਾਡੇ ਕੋਲ ਅਪਡੇਟ ਨਹੀਂ ਹੈ। ਲੇਕਿਨ ਯੈਸ, ਕਿਉਂਕਿ Devotional ਗੀਤ ਜਿਹੜੇ ਨੇ ਉਹ ਬਹੁਤ ਘੱਟ ਕਰਦੇ ਨੇ ਆਰਟਿਸਟ, ਸੋ Roshan Prince ਨੇ ਕੁਝ ਅਲੱਗ ਕਰਨ ਦਾ ਸੋਚਿਆ, ਕਿਉਂਕਿ ਜਿੱਦਾਂ ਅਸੀਂ ਦੇਸ- ਅ, ਦੇਖਿਆ ਸੀਗਾ ਕਿ ਆਵਾਜ਼ ਪੰਜਾਬ ਦੀ ਦੇ ਵਿੱਚੋਂ ਜਿੱਤ ਕੇ, ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚੋਂ ਜਿੱਤ ਕੇ, ਬਹੁਤ ਸਾਰੇ ਅ, Punjabi Music Industry ਨੂੰ ਗੀਤ ਦੇਣ ਵਾਲੇ Roshan Prince ਨੇ ਇੰਡਸਟਰੀ ਨੂੰ ਫਿਲਮਾਂ ਵੀ ਦਿੱਤੀਆਂ ਨੇ। ਸੋ ਬਾਅਦ ਵਿੱਚ Devotional ਗੀਤਾਂ ਵੱਲ ਰੁੱਖ ਕਰਨ ਵਾਲੇ Roshan Prince ਨੇ ਹੁਣ ਸਾਉਣ ਦੇ ਮਹੀਨੇ ਨੂੰ ਧਿਆਨ 'ਚ ਰੱਖਦੇ ਹੋਏ ਭੋਲੇ ਬਾਬਾ ਦਾ ਇੱਕ ਭਜਨ ਜਿਹੜਾ ਉਹ ਰਿਲੀਜ਼ ਕੀਤਾ ਔਰ ਹਰ ਕੋਈ ਪਸੰਦ ਕਰ ਰਿਹਾ ਉਸ ਚੀਜ਼ ਨੂੰ। ਸੋ ਤੁਸੀਂ ਵੀ ਉਹਨਾਂ ਦੇ ਇੰਸਟਾਗ੍ਰਾਮ ਹੈਂਡਲ ਤੇ ਜਾਂ ਫਿਰ YouTube channel ਤੇ ਜਾ ਕੇ ਦੇਖ ਸਕਦੇ ਹੋ ਕਿ ਉਹਨਾਂ ਨੇ ਜਿਹੜਾ ਭਜਨ ਰਿਲੀਜ਼ ਕੀਤਾ ਹੈ ਉਹ ਅ, ਕਿੰਨਾ ਵਧੀਆ ਔਰ ਕਿੰਨਾ ਸਕੂਨ ਦੇ ਰਿਹਾ ਰੂਹ ਨੂੰ। ਇਸ ਤੋਂ ਇਲਾਵਾ ਉਹਨਾਂ ਦੀਆਂ ਸ਼ਿਵਲਿੰਗ ਦੀਆਂ ਪੋਸਟਾਂ ਵੀ ਅਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਔਰ ਧਾਰਮਿਕ ਅ, ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ, ਧਾਰਮਿਕ ਗੱਲਾਂ ਕਰਦੇ ਨੇ Roshan Prince. ਉਹਨਾਂ ਨੇ ਇੱਕਦਮ ਜੋ ਹੈ ਆਪਣਾ ਅ, ਰੁੱਖ ਹੀ ਜਿਹੜਾ Devotional ਚੀਜ਼ਾਂ ਵੱਲ ਕਰ ਲਿਆ। ਸੋ ਅ, ਤੁਸੀਂ ਦੇਖ ਸਕਦੇ ਹੋ ਕਿ Roshan Prince ਸ਼ਿਵਲਿੰਗ ਤੇ ਜਲ ਵੀ ਚੜਾ ਰਹੇ ਨੇ, ਇਸ ਤੋਂ ਇਲਾਵਾ ਅ, ਭਜਨ ਕੀਰਤਨ ਵੀ ਕਰਦੇ ਨੇ। ਮਤਲਬ ਉਹਨਾਂ ਦਾ ਕਹਿਣ ਦਾ ਕਿ ਉਹਨਾਂ ਨੇ ਸ਼ੋਜ਼ ਬੰਦ ਕਰਕੇ Devotional ਜਿਹੜੇ ਫੰਕਸ਼ਨਸ ਹੁੰਦੇ ਨੇ, ਰਿਲੀਜੀਅਸ ਫੰਕਸ਼ਨਸ ਹੁੰਦੇ ਨੇ, ਉਹਨਾਂ ਦੇ ਵਿੱਚ ਆਪਣੀ ਵੋਕਲ ਨੂੰ ਅ, ਅੱਗੇ ਕੰਟੀਨਿਊ ਕੀਤਾ ਵੋਕਲ ਦੇ ਨਾਲ, ਔਰ ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ ਔਰ ਬਹੁਤ ਜ਼ਿਆਦਾ ਜਿਹੜੀ ਇਸ ਚੀਜ਼ ਦੀ ਡਿਮਾਂਡ ਚੱਲ ਰਹੀ ਹੈ। ਔਰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿਆਂ ਕਿ Roshan Prince ਦੀ ਕੈਨੇਡਾ ਦੇ ਵਿੱਚ ਇੱਕ ਮਿਊਜ਼ਿਕ ਕੰਪਨੀ ਵੀ ਆ, ਜਿੱਥੇ ਉਹ ਬੱਚਿਆਂ ਨੂੰ ਮਿਊਜ਼ਿਕ ਸਿਖਾਉਂਦੇ ਨੇ, ਔਰ ਇਹ ਵੀ ਉਪਰਾਲਾ ਜਿਹੜਾ Roshan Prince ਨੇ ਬੱਚਿਆਂ ਦੇ ਫਿਊਚਰ ਨੂੰ ਧਿਆਨ 'ਚ ਰੱਖ ਕੇ ਹੋਏ ਕੀਤਾ, ਕਿਉਂਕਿ ਬਹੁਤ ਸਾਰੇ ਪਲੇਟਫਾਰਮਸ ਤੋਂ ਲੋਕ ਵਾਂਝੇ ਰਹਿ ਜਾਂਦੇ ਨੇ। ਸੋ ਆਰਟਿਸਟ ਜਿਹੜੇ ਨੇ ਇਦਾਂ ਦੇ ਉਪਰਾਲੇ ਕਰਦੇ ਨੇ ਸੋ that ਜਿਹੜੇ ਟੈਲੈਂਟ ਨੇ ਉਹ ਵੇਸਟ ਨਾ ਹੋਣ, ਚਾਹੇ ਉਹ ਇੰਡੀਆ ਦੇ ਨੇ, ਚਾਹੇ ਇੰਡੀਆ ਤੋਂ ਬਾਹਰ ਦੇ ਨੇ।